ਤੂੰ ਕੱਲ ਮਾਫੀ ਮੰਗਵਾਈ ਸੀ ਨਾ ਮੇਰੇ ਕੋਲ, ਮੈਂ ਵੀ ਤੇਰੀ ਨੱਕ ਦੀਆਂ ਲਕੀਰਾਂ ਨਾ ਨਾ ਕਢਾਈਆਂ ਤੇ ਫੇਰ ਕੀ ਜਾਣੇਂਗੀ ਤੂੰ ਕਿ ਮੈਂ ਕੀ ਚੀਜ਼ ਹੈਗੀ ਆ। ਕੱਲ ਨਾਲੇ ਮੰਮੀ ਗਏ ਸੀ ਨਾ ਸੂਟ ਦੇ ਬਹਾਨੇ ਮੈਨੂੰ ਬਾਹਰ ਲੈ ਕੇ, ਇਹ ਸਾਰੀ ਇਹਨਾਂ ਦਾ ਕੀਤਾ ਕਰਾਇਆ ਸੀ ਤੇ ਨਾਲ ਮੰਮੀ ਲਾ ਲਈ ਪਿੱਛੇ, ਇਹੋ ਜੀ ਮੇਰੀ ਸੱਸ ਵੀ ਉਹੋ ਜੀ ਜਿਹੜੀ ਚਾਚੀ ਪਿੱਛੇ ਲੱਗ ਗਈ ਤੇ ਚਾਚੀ ਨੇ ਤੇ ਆਪਣੀ ਚਾਲ ਚੱਲਤੀ। ਬੋਲਦੇ ਨਹੀਂ ਜੀ, ਤੁਸੀਂ ਹਜੇ ਵੀ ਨਾਰਾਜ਼ ਜੇ ਮੇਰੇ ਤੋਂ? ਮੈਂ ਆਪਣੀ ਗਲਤੀ ਮੰਨ ਤੇ ਲਈ ਆ, ਮੈਂ ਤੁਹਾਡੇ ਕੋਲ ਮਾਫੀ ਮੰਗ ਲਈ ਆ। ਕਦੋਂ ਬੁਲਾਓਗੇ ਮੈਨੂੰ? ਕਿੰਨੇ ਦਿਨ ਇੰਜ ਰਹੇਗਾ? ਹੋਰ ਮੈਂ ਕੀ ਕਰ ਸਕਦੀ ਹੈਗੀ ਆ? ਮੈਂ ਮੰਨਦੀ ਆ ਕਿ ਮੇਰੇ ਕੋਲ ਗਲਤੀ ਹੋਈ ਆ, ਮੇਰੀ ਗਲਤੀ ਮਾਫ ਕਰਨ ਜੋਗੀ ਨਹੀਂ ਹੈਗੀ, ਪਰ ਹੁਣ ਮੈਨੂੰ ਅਹਿਸਾਸ ਹੋ ਗਿਆ ਵਾ ਤੇ ਮੈਂ ਆਪਣੀ ਗਲਤੀ ਮੰਨਦੀ ਪਈ ਆ। ਤੇ ਜੇ ਕੋਈ ਹੋਰ ਸਜ਼ਾ ਹੈਗੀ ਆ ਤੇ ਮੈਨੂੰ ਉਹ ਦੇ ਦਿਓ, ਮੈਨੂੰ ਦੱਸ ਦਿਓ ਕਿਹੜੀ ਸਜ਼ਾ ਮੇਰੇ ਵਾਸਤੇ। ਤੁਸੀਂ ਜੋ ਕਹੋਗੇ ਨਾ ਉਹ ਕਰਾਂਗੀ, ਮੈਂ ਉਹ ਸਜ਼ਾ ਭੁਗਤਣ ਵਾਸਤੇ ਤਿਆਰ ਆ। ਪਰ ਵੇਖੋ ਇੰਜ ਮੂੰਹ ਨਾ ਫੇਰੋ, ਮੇਰੇ ਨਾਲ ਗੱਲ ਤੇ ਕਰੋ। ਜੇ ਬਹੁਤੀ ਗੱਲ ਆ ਨਾ, ਮੇਰੀ ਗੱਲ ਸੁਣੋ, ਇੱਕ ਵਾਰੀ ਮੇਰੇ ਵੱਲ ਵੇਖੋ। ਮੈਂ ਸਿਮਰਨ ਦੀ ਨਾ ਪੂਰਾ ਧਿਆਨ ਰੱਖੂੰਗੀ, ਤੁਸੀਂ ਵੇਖਿਓ ਕੋਈ ਗਲਤੀ ਦਾ ਨਾ ਮੌਕਾ ਨਹੀਂ ਦੇਵਾਂਗੀ। ਜੇ ਮੇਰੇ ਕੋਲ ਕੋਈ ਗਲਤੀ ਹੋਏਗੀ ਨਾ ਤੇ ਉਹਨੂੰ ਮੈਂ ਸੁਧਾਰਾਂਗੀ। ਤੁਸੀਂ ਵੇਖੀ ਜਾਇਓ, ਹੁਣ ਮੈਂ ਸਾਰਿਆਂ ਦਾ, ਮੰਮੀ ਦਾ ਵੀ ਧਿਆਨ ਰੱਖਾਂਗੀ, ਸਾਰਾ ਘਰ ਦਾ ਕੰਮ ਕਰਾਂਗੀ। ਜ਼ਿਆਦਾ ਕੰਮ ਦੀ ਗੱਲ ਸੀ ਨਾ ਤੇ ਮੈਂ ਕੰਮ ਕਰਾਂਗੀ। ਜੇ ਫੇਰ ਵੀ ਤੁਸੀਂ ਮੇਰੇ ਤੋਂ ਮੂੰਹ ਮੋੜਨਾ ਤੇ ਮੈਨੂੰ ਦੱਸ ਦਿਓ, ਕੋਈ ਹੋਰ ਹੱਲ ਹੈਗਾ ਤੇ ਮੈਂ ਉਹ ਕਰ ਲਾਂਗੀ। ਮੈਂ ਸਭ ਕੁਝ ਕਰਨ ਨੂੰ ਤੇ ਤਿਆਰ ਆ, ਤੁਸੀਂ ਮੈਨੂੰ ਬੁਲਾਉਂਦੇ ਹੀ ਨਹੀਂ ਪਏ ਹੈਗੇ। ਹੋਰ ਦੱਸੋ ਮੈਂ ਕੀ ਕਰਾਂ? ਸਭ ਕੁਝ ਤੇ ਮੈਂ ਕਰਕੇ ਵੇਖ ਲਿਆ ਵਾ, ਮਾਫੀ ਵੀ ਮੰਗ ਲਈ ਆ, ਤੁਸੀਂ ਦੱਸ ਦਿਓ ਮੈਨੂੰ।
ਮੈਂ ਤੈਨੂੰ ਕੀ ਦੱਸਾਂ, ਹੋਰ ਕਰਨ ਕਰਾਉਣ ਨੂੰ ਰਹਿ ਕੀ ਗਿਆ ਹੈ? ਕੱਲ ਤੂੰ ਇੰਨਾ ਉਹਦੇ ਤੇ ਬੁਰਾ ਵਿਵਹਾਰ ਕੀਤਾ, ਜਦ ਕਿ ਉਹ ਬਿਮਾਰ ਹੈਗੀ ਸੀ। ਉਹ ਤੈਨੂੰ ਕਹਿੰਦੀ ਰਹੀ ਮੈਨੂੰ ਠੰਡ ਲੱਗਦੀ ਆ, ਤੂੰ ਤਾਂ ਵੀ ਉਹਦੇ ਕੋਲ ਭਾਂਡੇ ਮੰਜਾਏ ਮੰਜਾਏ ਕਿ ਨਹੀਂ? ਤੇਰੀ ਗਲਤੀ ਮਾਫੀ ਲਾਇਕ ਨਹੀਂ ਗਈ ਜੇ ਤੂੰ ਕਵੇ ਤੇ। ਜੇ ਮੇਰਾ ਬਸ ਚੱਲਦਾ ਨਾ ਤੇ ਮੈਂ ਤੈਨੂੰ ਪੇਕੇ ਕੱਢ ਕੇ ਆਉਣਾ ਸੀ, ਬਚ ਗਈ ਆ। ਜੇ ਚਾਚੀ ਨਾ ਹੁੰਦੀ ਨਾ ਤੇ ਮੈਂ ਤੈਨੂੰ ਪੱਕਾ ਪੇਕੇ ਛੱਡ ਕੇ ਆਉਣਾ ਸੀ ਤੇ ਤੇਰੇ ਕੋਲ ਤਲਾਕ ਲੈਣਾ ਸੀ। ਤੂੰ ਰਹਿਣ ਲਾਇਕ ਹੈਗੀ ਨਹੀਂ ਇੱਥੇ। ਉੱਤੋਂ ਤੂੰ ਮੈਨੂੰ ਕਹਿਣ ਨਹੀਂ ਆ ਕਿ ਮੈਨੂੰ ਤੁਸੀਂ ਬੁਲਾਉਂਦੇ ਨਹੀਂ ਜੇ। ਮੈਂ ਕਿਵੇਂ ਬੁਲਾਵਾਂ ਤੈਨੂੰ ਦੱਸ? ਤੂੰ ਹਰਕਤਾਂ ਹੀ ਉਹੋ ਜਿਹੀਆਂ ਕੀਤੀਆਂ ਵਾ। ਮੈਨੂੰ ਮੰਮੀ ਨੇ ਇੰਨਾ ਸਮਝਾਇਆ, ਮੈਂ ਤਾਂ ਵੀ ਮੰਮੀ ਨੂੰ ਬੋਲਦਾ ਰਿਹਾ ਕਿ ਮੰਮੀ ਇਹਦਾ ਫਾਹ ਵੱਢੋ। ਮੈਂ ਤੇਰੇ ਪਿੱਛੇ ਲੱਗ ਕੇ ਆਪਣਾ ਘਰ ਖਰਾਬ ਕਰ ਲੈਣਾ ਸੀ, ਪਰ ਨਹੀਂ, ਤੂੰ ਮੇਰੀ ਅੱਖਾਂ ਤੇ ਪੱਟੀ ਬੰਨੀ ਰੱਖੀ। ਜਿਵੇਂ ਜਿਵੇਂ ਤੂੰ ਮੈਨੂੰ ਚੁੱਕਰਾ ਦਿੰਦੀ ਰਹੀ, ਮੈਂ ਉਤਰਾ ਹੀ ਮੰਮੀ ਉਹਨਾਂ ਨਾਲ ਬੋਲਦਾ ਰਿਹਾ। ਉਹੀ ਮਾਂ ਵਾ ਜਿਹਨੇ ਮੈਨੂੰ ਜਨਮ ਦਿੱਤਾ, ਪਰ ਨਹੀਂ, ਮੈਂ ਤੇਰੇ ਪਿੱਛੇ ਲੱਗ ਕੇ ਉਹਨਾਂ ਨਾਲ ਅੱਖਾਂ ਪੁੱਠੀਆਂ ਕਰ ਲੀਆਂ।
ਮੇਰੀ ਇਹੀ ਗਲਤੀ ਸੀ ਕਿ ਮੈਂ ਤੇਰੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ। ਹੁਣ ਤੂੰ ਕਹਿੰਦੀ ਵੀ ਕਿ ਮੈਨੂੰ ਮਾਫ ਕਰ ਦੋ। ਕਿਸ ਤਰ੍ਹਾਂ ਮੈਂ ਮਾਫ ਕਰਦਾ? ਤੇਰੀ ਮਾਫੀ ਲਾਇਕ ਹੈਗੀ ਗਲਤੀ? ਤੂੰ ਮੈਨੂੰ ਦੱਸ।
ਚਲੋ ਠੀਕ ਆ, ਜੇ ਤੁਸੀਂ ਖੁਸ਼ ਇੰਝ ਹੋਣਾ ਚਾਹੁੰਦੇ ਜੇ ਨਾ, ਮੈਂ ਦੀਦੀ ਦੇ ਇੱਕ ਵਾਰੀ ਫੇਰ ਪੈਰ ਪੈ ਜੰਨੀ ਆ, ਫੇਰ ਪੈਰੀ ਪੈ ਜੰਨੀ ਆ। ਮੈਨੂੰ ਦੱਸ ਦੋ ਕਿੱਦਾਂ ਤੁਸੀਂ ਖੁਸ਼ ਹੋਣਾ ਹੈਗਾ ਵਾ। ਹੁਣ ਤੁਸੀਂ ਲੜੀ ਜਾਣਾ ਵਾ, ਕੱਲ ਦੇ ਤੁਸੀਂ ਲੜਾਈ ਫੜੀ ਹੈਗੀ ਆ, ਤੁਸੀਂ ਕੁਝ ਸਮਝਦੇ ਹੀ ਨਹੀਂ ਹੈਗੇ ਕਿ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦੀ ਆ। ਕਿੰਨੀ ਵਾਰੀ ਤੇ ਮੈਂ ਮਾਫੀਆਂ ਮੰਗ ਲਈਆਂ, ਹੋਰ ਦੱਸੋ ਮੈਂ ਕੀ ਕਰਾਂ? ਮੈਂ ਵੀ ਇੱਕ ਜਨਾਨੀ ਆ, ਮੈਂ ਘਰ ਦਾ ਕੁਛ ਨਹੀਂ ਲੱਗਦੀ ਹੈਗੀ। ਮੈਨੂੰ ਦੱਸ ਦੋ।
ਮੈਂ ਤੈਨੂੰ ਕੀ ਦੱਸਣਾ, ਤੂੰ ਕਾਫੀ ਸਿਆਣੀ ਆ, ਪਰ ਤੂੰ ਆਪਣਾ ਦਿਮਾਗ ਕਿਸੇ ਚੰਗੇ ਕੰਮ ਵਾਸਤੇ ਵਰਤਦੀ, ਇਹ ਨਹੀਂ ਆ ਕਿ ਤੂੰ ਪੁੱਠੇ ਦਿਮਾਗ ਵਾਸਤੇ ਵਰਤਿਆ। ਬਸ ਜੇ ਮੈਂ ਤੇਰੀ ਮਾਪਿਆਂ ਨੂੰ ਲਾਂਭਾ ਦੇਵਾਂ ਤੇ ਤੇਰੇ ਮਾਪਿਓ ਕੀ ਬੀਤੇ ਉਹਨਾਂ ਦੇ ਦਿਲ ਤੇ ਕਿ ਅਸੀਂ ਕੁੜੀ ਨੂੰ ਇਹ ਕੁਛ ਸਿਖਾਇਆ ਸੀ। ਨਾਮ ਤੇ ਉਹਨਾਂ ਦਾ ਹੀ ਵੱਜਣਾ ਨਾ, ਭਾਵੇਂ ਉਹਨਾਂ ਨੇ ਤੈਨੂੰ ਚੰਗੀਆਂ ਗੱਲਾਂ ਸਮਝਾਈਆਂ ਹੋਣ। ਇਹ ਬੁਰਾਈ ਉਹਨਾਂ ਨੂੰ ਮਿਲਣੀ ਆ। ਇਹ ਕਦੀ ਆਪਣੇ ਆਪ ਨੂੰ ਪੁੱਛ ਕੇ ਵੇਖੀ ਕਿ ਮੈਂ ਸਹੀ ਕੀਤਾ ਕਿ ਗਲਤ ਕੀਤਾ। ਜੇ ਤੇਰੇ ਨਾਲ ਕੋਈ ਇਸ ਤਰ੍ਹਾਂ ਕਰੇ, ਜੇ ਤੇਰਾ ਸਰੀਰ ਬਿਮਾਰ ਹੋਵੇ, ਜੇ ਮੈਂ ਤੈਨੂੰ ਕਹਾਂ ਇਹ ਤੂੰ ਕੰਮ ਕਰਨਾ ਹੀ ਕਰਨਾ, ਤੇ ਤੇਰੇ ਦਿਲ ਤੇ ਕੀ ਬੀਤੂਗੀ? ਇਹ ਮੈਨੂੰ ਤੂੰ ਦੱਸ, ਕੀ ਬੀਤੂਗੀ ਤੇਰੇ ਦਿਲ ਤੇ?
ਚਲੋ ਹੁਣ ਤੁਸੀਂ ਆਪਣੀ ਭੜਾਸ ਕੱਢ ਲਈ ਆ, ਤੁਸੀਂ ਹੁਣ ਤੇ ਖੁਸ਼ ਹੋ ਜਾਓ। ਕਿੰਨਾ ਤੇ ਮੈਨੂੰ ਕਹਿ ਤਾ ਜੇ ਤੇ ਮੈਂ ਬਰਦਾਸ਼ਤ ਕਰ ਨਹੀਂ ਦਈ ਨਾ, ਤੇ ਅੱਗੋਂ ਵੀ ਮੈਂ ਬਰਦਾਸ਼ਤ ਕਰ ਲਾਂਗੀ। ਕੋਈ ਗੱਲ ਨਹੀਂ, ਮੈਂ ਸਾਰਿਆਂ ਦਾ ਧਿਆਨ ਰੱਖਾਂਗੀ। ਹੋਰ ਦੱਸੋ ਮੈਂ ਕੀ ਕਰਾਂ? ਪਰ ਤੁਸੀਂ ਮੈਨੂੰ ਬੁਲਾ ਨਹੀਂ ਦੇ ਹੈਗੇ, ਮੈਂ ਤੁਹਾਡੇ ਕੋਲ ਮਾਫੀ ਮੰਗ ਲਈ ਆ, ਮੈਨੂੰ ਬੁਲਾਓ।
ਮੇਰੀ ਇੱਕ ਗੱਲ ਯਾਦ ਰੱਖੀ, ਜੇ ਕੋਈ ਦੁਬਾਰਾ ਇਹੋ ਜਿਹੀ ਗਲਤੀ ਕੀਤੀ ਤੇ ਮੈਂ ਮਾਫ ਨਹੀਂ ਕਰਾਂਗਾ। ਮੈਂ ਤੈਨੂੰ ਇਸ ਘਰ ਚੋਂ ਬਾਹਰ ਕੱਢਾਂਗਾ, ਇਹ ਗੱਲ ਚੇਤੇ ਰੱਖੀ।
ਆਏ ਹਾਏ, ਤੁਸੀਂ ਮੈਨੂੰ ਕਿਉਂ ਘਰ ਚੋਂ ਬਾਹਰ ਕੱਢਣਾ? ਹਾਏ, ਜਦੋਂ ਮੈਂ ਤੁਹਾਡੇ ਕੋਲ ਮਾਫੀ ਮੰਗ ਹੀ ਲਈ, ਫਿਰ ਤੁਸੀਂ ਮੈਨੂੰ ਕਿਉਂ ਕੱਢਣਾ ਬਾਹਰ? ਚਲੋ ਮੈਂ ਤੁਹਾਡਾ ਗੁੱਸਾ ਛੱਡ- ਠੰਡਾ ਕਰਨ ਵਾਸਤੇ ਨਾ ਚਾਹ ਬਣਾ ਕੇ ਲਿਆਨੀ ਆ, ਹੁਣ ਮੈਨੂੰ ਬੁਲਾ ਲਿਓ ਕਿ ਰੋਜ਼ ਤੁਹਾਡੇ ਤਰਲੇ ਮਿੰਤੇ ਕੱਢਣ ਨਹੀਂ ਆ। ਹਾਂ, ਮੈਂ ਜਦੋਂ ਕਿਹਾ ਨਾ ਮੈਂ ਸਾਰਿਆਂ ਦਾ ਧਿਆਨ ਰੱਖੂੰਗੀ, ਦੀਦੀ ਦਾ ਵੀ ਰੱਖੂੰਗੀ, ਮੰਮੀ ਦਾ ਵੀ ਰੱਖੂੰਗੀ। ਨਾਲੇ ਮੈਂ ਮੰਮੀ ਨੂੰ ਵੀ ਪੁੱਛ ਕੇ ਆਨੀ ਆ, ਦੀਦੀ ਨੂੰ ਵੀ ਭੁੱਖ ਲੱਗੀ ਸੀ ਨਾ, ਉਹਨਾਂ ਨੂੰ ਰੋਟੀ ਪੁੱਛ ਕੇ ਆਨੀ ਆ। ਮੈਂ ਵੀ ਗੁੱਸਾ ਛੱਡ ਜਾਂਦੇ ਨੇ।
ਓਏ ਮੰਮੀ।
ਹਾਂ ਦੱਸ ਪੁੱਤ।
ਮੇਰਾ ਨਾ ਗੁੱਤ ਕਰ ਦੋਗੇ? ਮੇਰੇ ਕੋ ਹੁੰਦੀ ਨਹੀਂ ਪਈ।
ਕੀ ਕੀ ਹੋਇਆ?
ਮੇਰੇ ਬਾਹਾਂ ਪੀੜ ਹੁੰਦੀਆਂ ਮੰਮੀ, ਤਾਂ ਨੂੰ ਹੁੰਦੀਆਂ ਨਹੀਂ ਗੁੱਤ ਨੂੰ ਕੀਤੀ।
ਚੱਲ ਲਿਆ ਕਰ ਕਰਦਾ।
ਚੱਲ ਕਰ ਦੋ ਤੁਸੀਂ।
ਤੇ ਨਾਲੇ ਨਾ ਦਵਾਈ ਲੈ ਆਈਏ ਉਹਦੇ ਕੋਲ, ਹਜੇ ਹੋਰ ਦੋ ਤਿੰਨ ਦਿਨ ਖਾ ਲਈਏ। ਜਿਹੜੀਆਂ ਬਾਹਾਂ ਤੇਰੀਆਂ ਤਾਂ ਨਹੀਂ ਹੁੰਦੀਆਂ ਪਈਆਂ, ਕਿੰਨੀ ਕਮਜ਼ੋਰੀ ਆ ਗਈ ਤੈਨੂੰ।
ਮੰਮੀ ਠੰਡ ਬੜੀ ਲੱਗਦੀ ਸੀ ਨਾ, ਤੇ ਉਹਦੇ ਨਾਲ ਨਾ ਹੁਣ ਮੇਰੀਆਂ ਲੱਤਾਂ ਬਾਹਾਂ ਪੀੜ ਹੁੰਦੀਆਂ।
ਤੇ ਉਹ ਤੇ ਮੈਂ ਪੁੱਤ ਸ਼ਾਲ ਕੱਢਿਆ ਸੀ, ਉਹ ਤੇ ਲੱਲਾ ਜਰਾ।
ਹਾਂ ਕੋਈ ਨਹੀਂ, ਮੈਂ ਲੈਣੀ ਆ, ਤੇ ਦਵਾਈ ਨਾ ਮੇਰੀ ਖਤਮ ਹੋਈ ਆ।
ਲੈ ਮੈਂ ਤੇਰੀ ਥੋੜੀ ਜਿਹੀ ਬਾਹਾਂ ਘੁੱਟਦਾ ਜਰਾ।
ਹਾਂ।
ਸਿਮਰਨ, ਕੀ ਹਾਲ ਤੇਰਾ?
ਹਾਂਜੀ ਭਾਬੀ। ਠੀਕ ਆ ਭਾਬੀ ਹੁਣ।
ਦਵਾਈ ਖਾਧੀ ਆ?
ਹਾਂ, ਖਾ ਲਈ ਸੀ ਤੇ ਨਾ ਖਤਮ ਹੋਈ ਸੀ, ਮੈਂ ਮੰਮੀ ਨੂੰ ਕਹਿਣੀ ਹਾਂ ਚੱਲ ਦਵਾਈ ਲਿਆ ਦਿੰਦੇ ਹਾਂ ਹੋਰ। ਮੇਰੀਆਂ ਨਾ ਬਾਹਾਂ ਪੀੜ ਹੁੰਦੀਆਂ ਹਲੇ।
ਕੋਈ ਗੱਲ ਨਹੀਂ, ਤੇਰਾ ਵੀਰਾ ਲਿਆ ਦਿੰਦਾ ਦਵਾਈ, ਤੂੰ ਫਿਕਰ ਨਾ ਕਰ। ਨਾਲੇ ਤੇਰੇ ਜੋਗਾ ਨਾ ਮੈਂ ਘੀਆ ਬਣਾਇਆ ਈ, ਮੈਂ ਸੁਣਿਆ ਨਾ ਘੀਆ ਬੜਾ ਤਾਕਤਵਰ ਹੁੰਦਾ ਵਾ।
ਅੱਛਾ ਭਾਬੀ, ਕੋਈ ਨਹੀਂ, ਖਾ ਲਾਂਗੀ ਮੈਂ।
ਠੀਕ ਆ, ਤੇਰੇ ਵਾਸਤੇ ਮੈਂ ਘੀਆ ਲੈ ਕੇ ਆਨੀ ਆ।
ਠੀਕ ਆ।
ਤੇ ਨਾਲੇ ਮੰਮੀ, ਤੂੰ ਇਹ ਕੀ ਖਾਣਾ ਵਾ?
ਕੀ ਇਹ ਨਾ ਖਾਵਾਂਗੇ ਰੋਟੀ ਆਪਾਂ ਤੇ।
ਚਲੋ ਠੀਕ ਆ, ਮੈਂ ਰੋਟੀ ਲੈ ਕੇ ਆਨੀ ਆ, ਨਾਲੇ ਸਿਮਰਨ ਜੋਗੀ ਵੀ ਲਿਆਨੀ ਆ।
ਹਾਂ ਹਾਂ, ਇਹਦਾ ਫੁਲਕਾ ਪਤਲਾ ਜਿਹਾ ਪਕਾ ਕੇ ਲਿਆਈ ਇੱਕ, ਮਸਾਂ ਹੁਣ ਇੱਕ ਹੀ ਖਾਣਾ ਈ।
ਠੀਕ ਆ ਮੰਮੀ।
ਹਾਂ, ਚੱਲ ਐਨੂੰ ਹੋ ਸਿੱਧੀ।
ਮੰਮੀ,
ਹਾਂ, ਐਨੂੰ ਜੀ।
ਮੰਮੀ, ਕੱਲ ਭਾਬੀ ਕਿੱਦਾਂ ਮੇਰੇ ਨਾਲ ਕਰਦੀ ਪਈ ਸੀ ਨਾ, ਤੇ ਵੀਰਾ ਬੋਲਿਆ ਤੇ ਹੁਣ ਭਾਬੀ ਸਹੀ ਹੋ ਗਈ।
ਚੱਲ ਤੂੰ ਕੋਈ ਗੱਲ ਨਹੀਂ, ਸਮਝ ਆ ਗਈ ਹੋਊਗੀ। ਉਹ ਕਹਿ ਸਭ ਕੁਝ ਉਹਦੀ ਚੋਰੀ ਜ਼ਾਹਰ ਫੜੀ ਗਈ ਕੱਲ, ਸਭ ਕੁਝ ਜੋ ਕੁਛ ਉਹਨੇ ਕਾਰਨਾਮੇ ਕੀਤੇ। ਤੇ
ਮੰਮੀ, ਇਸੇ ਕਰਕੇ ਤੇ ਮੈਂ ਤੁਹਾਨੂੰ ਦੱਸਦੀ ਨਹੀਂ ਸੀ ਵੀ ਘਰ 'ਚ ਲੜਾਈ ਨਾ ਪੈ ਜੇ। ਤੇ ਵੇਖ ਲਓ ਉਹੀ ਗੱਲ ਹੋ ਗਈ ਨਾ ਕੱਲ, ਮੈਂ ਕੁਛ ਦੱਸਿਆ ਨਹੀਂ ਤੇ ਵੀਰੇ ਨੇ ਆਪ ਹੀ ਵੇਖ ਲਿਆ ਵੀ ਭਾਬੀ ਮੇਰੇ ਨਾਲ ਕੀ ਕਰਦੀ ਸੀ।
ਤੇ ਵੀਰਾ ਤੇ ਤੇਰਾ ਮੇਰੀ ਗੱਲ ਸੁਣਦਾ ਗਿਣਦਾ ਨਹੀਂ ਸੀ, ਉਹ ਤਾਂ ਸਗੋਂ ਮੇਰੇ ਤੇ ਸਿਰ ਤੇ ਸਵਾਰ ਰਹਿੰਦਾ ਸੀ ਵੀ ਇਹ ਕੰਮ ਕਰੇ ਤੇ ਫੇਰ ਰੋਟੀ ਮਿਲਣੀ ਇਹਨੂੰ। ਮੈਨੂੰ ਪਤਾ ਕਿੰਨੀਆਂ ਗੱਲਾਂ ਕੀਤੀਆਂ, ਮੈਂ ਤੇ ਤੈਨੂੰ ਨਹੀਂ ਕੋਈ ਦੱਸੀ ਗੱਲਾਂ। ਤੇ ਆਹ ਤੇ ਬਹੁਤ ਚੰਗਾ ਆ, ਪ੍ਰਮਾਤਮਾ ਨੇ ਸਭ ਕੁਝ ਵਿਖਾ ਦਿੱਤਾ ਕੀ ਕੁਛ ਸਾਡੇ ਘਰ ਹੁੰਦਾ ਪਿਆ ਸੀ।
ਚਲੋ ਮੰਮੀ, ਕੋਈ ਨਹੀਂ, ਤੇ ਜੇ ਨਾ ਹੁੰਦਾ ਤੇ ਵੀਰੇ ਨੇ ਤੇ ਭਾਬੀ ਨੂੰ ਕੱਢ ਦੇਣਾ ਸੀ ਘਰੋਂ, ਪੇਕੇ ਛੱਡ ਆਉਣਾ ਸੀ। ਤੇ ਮੈਂ ਚੱਲ ਕੋਈ ਨਹੀਂ, ਗਲਤੀ ਹੋ ਜਾਂਦੀ ਆ, ਤੇ ਚੱਲ ਕੋਈ ਨਹੀਂ ਵੀਰੇ ਨੂੰ, ਨਹੀਂ ਤੇ ਵੇਖ ਲਓ ਕੀ ਹੋਣਾ ਸੀ। ਇਹ ਵੀ ਸ਼ੁਕਰ ਆ ਚਾਚੀ ਆ ਗਈ ਉੱਤੋਂ ਤੇ ਚਾਚੀ ਨੇ ਸਾਂਭ ਲਿਆ।
ਹਾਂ, ਤੇ ਜਿੱਦਾਂ ਤੇਰਾ ਵੀਰਾ ਖਿੱਚ ਖਿੱਚ ਖੜਨ ਦਿਆ ਸੀ, ਕੁਛ ਨਾ ਤੇ ਕੁਛ ਹੋ ਹੀ ਜਾਣਾ ਸੀ। ਉਹ ਤੇ ਚਾਚੀ ਚੰਗਾ ਹੋ ਗਿਆ, ਆ ਗਈ ਉੱਤੇ ਤੇ ਬਚਾਅ ਹੋ ਗਿਆ।
ਹਾਂ।
ਮਿੰਟਾਂ ਵਿੱਚ ਹੀ ਕੀ ਕੁਛ ਬਣ ਚਲਿਆ ਸੀ।
ਮੰਮੀ, ਮੈਨੂੰ ਇਸ ਤਰ੍ਹਾਂ ਦਾ ਕਿਉਂ ਬਣਾਇਆ ਬਾਬਾ ਜੀ ਨੇ, ਹੈਂ? ਮੇਰੇ ਸਹੁਰੇ ਵੀ ਇਸ ਤਰ੍ਹਾਂ ਹੀ ਕਰਦੇ ਮੇਰੇ ਨਾਲ, ਹੈਂ?
ਤੇ ਤੂੰ ਪੁੱਤ ਵੇਖ, ਦੂਜਿਆਂ ਵੱਲ ਵੇਖ ਵੇਖ ਕੇ ਥੋੜ੍ਹੀ ਜਿਹੀ ਚੁਸਤ ਚਲਾਕ ਹੋ ਨਾ। ਤੇਰੇ ਮੈਂ ਦਿਮਾਗ 'ਚ ਥੋੜ੍ਹਾ ਕੁਛ ਘੋਲ ਕੇ ਪਾਉਣਾ ਏ। ਵੇਖ ਵੇਖ ਕੇ ਚੁਸਤ ਚਲਾਕ ਹੋਈਦਾ ਏ। ਦੁਨੀਆ ਦੇ ਰੰਗ ਵੇਖੀ ਦੇ ਕਿਸ ਰੰਗ 'ਚ ਤੁਰੀ ਫਿਰਦੀ ਆ। ਇੰਨਾ ਭੋਲੇਪਨ ਵੀ ਨਹੀਂ ਹੋਣਾ ਚਾਹੀਦਾ। ਤੈਨੂੰ ਸਭ ਕੁਝ ਪਤਾ, ਵੇਖ ਕੱਪੜਾ ਲੀੜਾ ਪਾਉਣ ਦਾ ਤੈਨੂੰ ਪਤਾ ਏ, ਰੋਟੀ ਪਕਾਉਣ ਦਾ ਕੰਮ ਦਾ ਪਤਾ ਏ, ਤੇ ਇੱਕ ਬਸ ਤੂੰ ਗੱਲਾਂ ਥੋੜ੍ਹੀਆਂ ਹੱਸ ਹੁੱਸ ਕੇ ਕਰਿਆ ਕਰ।
ਮੰਮੀ, ਸੂਟ ਸੋਹਣਾ ਲੱਗਾ ਵਾਲਾ?
ਬਹੁਤ ਸੋਹਣਾ ਪੁੱਤ ਸੂਟ ਤੇਰਾ।
ਆ ਮੈਨੂੰ ਵੀਰੇ ਨੇ ਦਿੱਤਾ ਸੀ ਨਾ ਰੱਖੜੀ ਤੇ, ਉਹ ਵਾਲਾ ਸੋਹਣਾ, ਉਹ ਵਾਲਾ ਪਾਇਆ ਅੱਜ ਮੈਂ।
ਆਹ ਕਿੱਡਾ ਸੋਹਣਾ।
ਮੈਂ ਕਿਹਾ ਨਾਲੇ ਮੈਂ ਦਵਾਈ ਲੈ ਆਵਾਂਗੀ, ਨਾਲੇ ਬਾਹਰ ਥੋੜਾ ਜਿਹਾ ਮੈਨੂੰ ਲੈ ਕੇ ਜਾਇਓ, ਅੰਦਰ ਰਹਿ ਰਹਿ ਕੇ ਨਾ ਹੋਰ ਤਰ੍ਹਾਂ ਹੁੰਦਾ ਮੰਮੀ।
ਠੀਕ ਹੈ ਪੁੱਤ, ਕੋਈ ਗੱਲ ਨਹੀਂ, ਆਪਾਂ ਤੈਨੂੰ ਥੋੜ੍ਹੇ ਚਿਰ ਬਾਅਦ ਨਾ ਸਹੁਰੇ ਭੇਜ ਦੇਣਾ। ਉੱਥੇ ਐਂ ਚੁਸਤ ਚਲਾਕ ਹੋ ਕੇ ਰਹੀਂ। ਪਹਿਲਾਂ ਕਿਤੇ ਅੱਠ ਕੁ ਦਿਨ ਕਰਕੇ ਵੇਖ ਲਾ, ਇਸ ਤਰ੍ਹਾਂ ਹੱਸ ਹੱਸ ਕੇ ਗੱਲਾਂ ਕੀਤੀਆਂ ਸਾਰਿਆਂ ਨਾਲ, ਚੁਸਤ ਚਲਾਕੀ ਨਾਲ ਗੱਲਾਂ ਕੀਤੀਆਂ।
ਮੰਮੀ, ਉੱਥੇ ਮੈਂ ਕਿਹਦੇ ਨਾਲ ਗੱਲਾਂ ਕਰਨੀਆਂ ਵਾ?
ਹਾਇਆ, ਜਿਹੜੀ ਸੱਸ ਉਹ ਵੀ ਮਾਂ ਹੀ ਹੁੰਦੀ ਆ, ਘਰ ਵਾਲੇ ਨਾਲ ਗੱਲਾਂ ਕਰਨੀਆਂ, ਹੋਰ ਕਿਹਦੇ ਨਾਲ ਕਰਨੀਆਂ?
ਉਹ ਮੰਮੀ ਤੁਹਾਡੇ ਵਾਂਗੂ ਨੀ ਨਾ ਇਸ ਤਰ੍ਹਾਂ ਸਮਝਾਉਂਦੀ, ਉਹ ਵੀ ਮੈਨੂੰ ਬੜਾ ਬੋਲਦੀ ਆ। ਜਿਵੇਂ ਭਾਬੀ ਕਹਿੰਦੀ ਹੁੰਦੀ ਸੀ ਨਾ, ਉਵੇਂ ਹੀ ਉਹ ਕਹਿੰਦੀ ਹੁੰਦੀ ਮੈਨੂੰ, ਕੰਮ ਕਰ, ਬੈਠੀ ਰਹਿੰਦੀ ਆ। ਫਿਰ ਮੈਂ ਕੀ ਕਰਦੀ ਮੰਮੀ ਉੱਥੇ?
ਤੇ ਤੂੰ ਅੱਗੇ ਗੁਣਵੱਟਾ ਬਣ ਕੇ ਬਹਿ ਜੰਨੀ ਹੈ। ਫਿਰ ਇਹੋ ਤੇ ਤੇਰੀ ਗੱਲ ਮਾੜੀ ਆ।
ਫਿਰ
ਜਦੋਂ ਤੈਨੂੰ ਮੈਂ ਕਹਿਣ ਡਈ ਆ, ਤੂੰ ਭਾਬੀ ਵਾਲੀ ਵੇਖ ਲਾ ਵੀ ਤਾਂ ਚੁਸਤ ਚਲਾਕ ਹੋ ਤੂੰ।
ਠੀਕ ਆ।
ਇੱਕ ਤੇ ਮੇਰੀ ਗਲਤੀ ਭਾਰੀ ਜਿਹੜਾ ਮੈਂ ਤੈਨੂੰ ਸਹੇਲੀਆਂ 'ਚ ਨਹੀਂ ਬਹਿਣ ਦਿੱਤਾ, ਕਿਤੇ ਆਉਣ ਜਾਣ ਨਹੀਂ ਦਿੱਤਾ, ਘਰੇ ਹੀ ਨੱਪ ਛੱਡਿਆ, ਰਹਿ ਘਰੇ ਹੀ। ਉਹ ਕਹਿੰਦਾ ਮੇਰੇ ਕੋਲ ਤੇ ਆਹ ਗਲਤੀ ਭਾਰੀ ਹੋ ਗਈ। ਤੂੰ ਵੀ ਜਾਂਦੀ ਕੁੜੀਆਂ ਵਿੱਚ ਅੰਦਰ ਬਾਹਰ, ਕੁਛ ਪਤਾ ਹੁੰਦਾ ਤੈਨੂੰ। ਵੇਖ, ਤੂੰ ਸਹੁਰੇ ਜਾਣਾ ਨਾ, ਉੱਥੇ ਇਸ ਤਰ੍ਹਾਂ ਭੋਲੀ ਭਾਲੀ ਬਿਲਕੁਲ ਨਾ ਬਣੀ, ਜਿਹੜਾ ਚੁਸਤ ਚਲਾਕ ਹੋਈ। ਐ ਨੀ ਕਿਸੇ ਨੂੰ ਹੀ ਜਵਾਬ ਦੇਣਾ ਵੱਟ ਕੇ। ਉਹ ਤੇਰੀ ਮਾਂ ਆ, ਸੱਸ ਨਹੀਂ ਕਿ ਤੇਰੀ ਮਾਂ ਆ।
ਮੰਮੀ, ਜਦੋਂ ਫਿਰ ਮੈਨੂੰ ਕੋਈ ਗੱਲਾਂ ਕਰਦਾ ਨਾ, ਫਿਰ ਮੈਨੂੰ ਧੱਪ ਬੜਾ ਚੜਦਾ, ਫਿਰ ਮੈਂ ਕਰਦੀ ਨਹੀਂ ਅਗਲੇ ਨਾਲ ਤੇ ਆ ਫਿਰ ਉਹ ਕਿਉਂ ਮੇਰੇ ਨਾਲ ਕਰਦੇ ਆ?
ਇਹਦਾ ਮੈਂ ਤੈਨੂੰ ਦੱਸਦੀ ਆ, ਜੇ ਕੋਈ ਗੱਲਾਂ ਕਰਦਾ ਨਾ ਤਾਂ ਉਹਨਾਂ ਦਾ ਹੱਥ ਫੜ ਕੇ, ਬੀਜੀ ਜਾਂ ਮੰਮੀ ਜੋ ਵੀ ਤੂੰ ਕਹਿੰਦੀ ਆ, ਤੁਸੀਂ ਕਹੋ ਮੈਂ ਤਾਂ ਕੋਈ ਗੱਲ ਕੀਤੀ ਨਹੀਂ, ਤੁਸੀਂ ਮੈਨੂੰ ਇਸ ਤਰ੍ਹਾਂ ਕਿਉਂ ਕਹਿੰਦੇ ਜੋ? ਮੈਂ ਤਾਂ ਤੁਹਾਨੂੰ ਕੁਛ ਨਹੀਂ ਕਹਿੰਦੀ, ਤੁਸੀਂ ਜਿਹੜਾ ਕਹਿੰਦਾ ਕੰਮ ਮੈਂ ਕਰੀ ਜਾਂਦੀ ਆ। ਫਿਰ ਅਗਲੇ ਦੇ ਦਿਮਾਗ 'ਚ ਗੱਲ ਆ ਜਾਊਗੀ, ਵਾਕਈ ਮੈਂ ਹੀ ਐਵੇਂ ਜਾਣ ਕੇ ਬੋਲਦੀ ਇਹਦੇ ਨਾਲ ਕੁੜੀ ਨਾਲ।
ਠੀਕ ਆ। ਠੀਕ ਆ ਮੰਮੀ, ਹੁਣ ਮੈਂ ਇਸ ਤਰ੍ਹਾਂ ਹੀ ਕਰਾਂਗੀ।
ਆਹੋ,
ਤੁਸੀਂ ਮੈਨੂੰ ਹੁਣ ਦੱਸਤਾ ਨਾ, ਸਮਝਾਤਾ। ਚਲੋ।
ਤੇ ਜਿੱਥੇ ਤੇਰਾ ਕੋਈ ਗਲਤ ਕੰਮ ਹੋਇਆ, ਉੱਥੇ ਉਹਨੇ ਕਿਹਾ ਨਾ ਤੂੰ ਆਹ ਗਲਤ ਕੰਮ ਕੀਤਾ, ਤੂੰ ਉੱਥੇ ਕਵੀਂ ਮੇਰੇ ਕੋਲ ਗਲਤੀ ਹੋ ਗਈ, ਮੈਂ ਅੱਗੇ ਤੋਂ ਨਹੀਂ ਕਰਾਂਗੀ, ਮੈਂ ਸਹੀ ਕਰਾਂਗੀ।
ਠੀਕ ਆ।
ਆਹੋ, ਹੁਣ ਤੇਰੀ ਭਾਬੀ ਕੋ ਦੁੱਧ ਉਬਲ ਜਾਂਦਾ ਨਾ, ਤੂੰ ਮੈਨੂੰ ਕਹਿੰਦੀ ਨਾ ਦੁੱਧ ਅੱਜ ਉਬਲ ਗਿਆ, ਤੇ ਮੈਂ ਕਿਹਾ ਉਬਲ ਵਾਲਾ ਉਬਲ ਗਿਆ, ਉਹ ਵਿੱਚ ਤੇ ਹੁਣ ਆਉਣਾ ਨਹੀਂ। ਜੇ ਮੈਂ ਤੈਨੂੰ ਬੋਲਾਂਗੀ, ਆਉਣਾ ਦੁੱਧ?
ਆਹੋ ਮੰਮੀ।
ਉਹ ਜਿਹੜਾ ਰੁੜ ਗਿਆ ਉਹਨੇ ਆਉਣਾ ਵਾਪਸ?
ਨਹੀਂ।
ਨਹੀਂ ਨਾ। ਹਾਂ, ਅੱਗੇ ਤੋਂ ਧਿਆਨ ਰੱਖੋ। ਅੱਛਾ, ਅਬ ਲੜਾਈ ਖਤਮ।
ਠੀਕ ਆ।
ਇਸ ਤਰ੍ਹਾਂ ਗੱਲ ਕਰ ਦਈ ਦਿੰਦੀ।
ਚਲੋ ਠੀਕ ਆ ਮੰਮੀ, ਦਵਾਈ ਲੈ ਆਈਏ?
ਆਹੋ, ਹਾਂ, ਦਵਾਈ ਲੈਣ ਚੱਲਦੇ ਹਾਂ, ਚੱਲ ਤੁਰ। ਆਣ ਕੇ ਦੇ ਰੋਟੀ ਖਾਣੀ ਸੱਚ, ਤੂੰ ਕਹਿੰਦੀ ਫੁਲਕਾ ਖਾ ਲਾ।
ਆਹੋ, ਭਾਬੀ ਬਣਾਉਂਦੀ, ਚੱਲ ਖਾ ਕੇ ਫੇਰ ਹੀ ਜਾਂਦੇ ਆ।
ਤੇ ਡਾਕਟਰ ਨੂੰ ਦੱਸਦੀ ਮੈਨੂੰ ਭੁੱਖ ਲੱਗਦੀ ਆ ਕਿ ਨਹੀਂ ਲੱਗਦੀ।
ਠੀਕ ਆ।
ਆਪਾਂ ਹੁਣ ਤੈਨੂੰ ਛੇਤੀ ਭੇਜ ਦੇਣਾ ਸਹੁਰੇ।
ਠੀਕ ਆ ਮੰਮੀ।
ਹਜੇ ਤੇ ਇੱਕ ਗੱਲੋਂ ਕੁੜੀ ਆ, ਸਹੁਰੇ ਚੰਗੇ ਆ, ਨਹੀਂ ਤੇ ਇਹੋ ਜਿਹੇ ਕਹਿਣ ਕੁੜੀ ਨੂੰ ਰੱਖੋ ਤੇ ਆਪਣੇ ਕੋਲ, ਬਹੁਤੀ ਭੋਲੀ ਆ। ਹੁਣ ਸਮਝ ਲੱਗ ਗਈ ਨਾ ਮੇਰੀ ਗੱਲ?
ਹਾਂ ਮੰਮੀ, ਲੱਗ ਗਈ ਆ।
ਹੁਣ ਤੂੰ ਇੱਥੇ ਚੁਸਤ ਚਲਾਕ ਹੋ ਕੇ ਫਿਰਨਾ ਹੀ, ਇਸ ਤਰ੍ਹਾਂ ਹੌਲੀ ਹੌਲੀ ਨਹੀਂ ਫਿਰਨਾ ਭੋਲੀ ਬਣ ਕੇ। ਤੇਰੀ ਮਾਂ ਵੇ ਤੇਰੇ ਨਾਲ ਕਿੰਨੀਆਂ ਗੱਲਾਂ ਕਰਦੀ, ਤੈਨੂੰ ਤਾਂ ਵੀ ਨਹੀਂ ਸਮਝ ਲੱਗਦੀ। ਆ ਜਿਹੜੀ ਆਪਣੀ ਸੂਰਤ ਇਸ ਤਰ੍ਹਾਂ ਰੱਖੀ ਨਾ ਭੋਲੀ ਭਾਲੀ ਬਿਲਕੁਲ ਹੀ, ਕਿਤੇ ਮੂੰਹ ਤੇ ਹਾਸਾ ਲਿਆ।
ਮੰਮੀ, ਮੈਂ ਕੱਲੀ ਹੱਸੀ ਜਾਵਾਂ? ਭਾਬੀ ਤੇ ਮੈਨੂੰ ਇੰਨਾ ਮਾਰਦੀ ਸੀ, ਕੰਮ ਕਰਾਉਂਦੀ, ਤੇ ਮੈਂ ਕਿਹਦੇ ਨਾਲ ਹੱਸਣਾ ਸੀ?
ਆ ਗੱਲਾਂ ਕਿਵੇਂ ਕਰਦੀ ਆ? ਇਸ ਤਰ੍ਹਾਂ ਗੱਲਾਂ ਕਿਉਂ ਕਰਦੀ ਆ? ਆ ਮੈਂ ਵੇਖ ਇਸ ਤਰ੍ਹਾਂ ਗੱਲਾਂ ਕਰਦੀ ਆ, ਖੁੱਲ ਕੇ ਕਰ ਤੂੰ ਗੱਲ।
ਠੀਕ ਆ ਮੰਮੀ।
ਆਹੋ।
ਹੁਣ ਮੈਨੂੰ ਤੁਸੀਂ ਇੰਨੀਆਂ ਗੱਲਾਂ ਦੱਸੀਆਂ ਨਾ, ਹੁਣ ਮੈਂ ਇਸ ਤਰ੍ਹਾਂ ਹੀ ਕਰਾਂਗੀ।
ਕਰੀ, ਜ਼ਰੂਰ ਕਰੀ, ਵੇਖੀ ਫਿਰ ਤੇਰਾ ਵੀ ਘਰ ਸਵਰਗ ਹੁੰਦਾ ਤੇ ਇੱਧਰ ਵੀ ਇਸ ਤਰ੍ਹਾਂ ਫਿਰ ਤੈਨੂੰ ਕੋਈ ਕਹੂਗਾ ਨਹੀਂ ਆਹ ਕੰਮ ਕਰਦੇ ਨਹੀਂ ਮੇਰਾ, ਉਹ ਕਰਦੇ।
ਠੀਕ
ਭੋਲਿਆਂ ਕੋ ਬੜੇ ਕੰਮ ਲੈ ਲਈਦੇ ਇਸ ਤਰ੍ਹਾਂ ਹੀ ਫਿਰ।
ਠੀਕ ਆ। ਚਲੋ ਠੀਕ ਆ ਮੰਮੀ। ਮੰਮੀ, ਰੋਟੀ ਖਾ ਲਈਏ।
ਆਹੋ, ਰੋਟੀ ਖਾ ਲਾ, ਫਿਰ ਚੱਲਦੇ ਆਂ।
ਭੁੱਖ ਲੱਗੀ ਮੈਨੂੰ।
ਆਹੋ, ਚੱਲ।
ਭਾਬੀ, ਰੋਟੀ ਦੇ ਜੀ ਮੈਨੂੰ।
ਸਿਮਰਨ, ਇਹ ਜੋ ਤੂੰ ਕੀਤਾ ਨਾ, ਚੰਗਾ ਨਹੀਂ ਕੀਤਾ। ਚਾਚੀ ਨਾਲ ਰਲ ਕੇ ਤੂੰ ਮੈਨੂੰ ਘਰੋਂ ਕਢਾਉਣ ਦੀ ਕੋਸ਼ਿਸ਼ ਕੀਤੀ ਨਾ। ਕੋਈ ਗੱਲ ਨਹੀਂ, ਹੁਣ ਤੂੰ ਆਪਣਾ ਹਿਸਾਬ ਲਾ ਲਈ ਕਿ ਮੈਂ ਕੀ ਚੀਜ਼ ਹੈਗੀ ਆ। ਤੂੰ ਤੇ ਬੜੀ ਆਸਾਨੀ ਨਾਲ ਕਹਿ ਤਾ ਨਾ ਕਿ ਭਾਬੀ ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ, ਪਰ ਮੈਂ ਸਭ ਕੁਝ ਵੇਖਦੀ ਪਈ ਹਾਂ ਕੱਲ ਜੋ ਤੂੰ ਕਰਦੀ ਫਿਰਦੀ ਹਾਂ। ਤੇ ਉਹੋ ਜਿਹੀ ਚਾਚੀ ਜਿਹਨੇ ਸਿਮਰਨ ਦਾ ਸਾਥ ਦਿੱਤਾ, ਮੇਰਾ ਸਾਥ ਨਹੀਂ ਦਿੱਤਾ, ਉਹਦਾ ਸਾਥ ਦਿੱਤਾ ਹੈਂ। ਮੈਂ ਤੇ ਇਸ ਘਰ ਦੀ ਨੂੰਹ ਆ ਤੇ ਮਾਲਕ ਤੇ ਮੈਂ ਵਾਂ, ਉਹ ਕਿੱਥੋਂ ਮਾਲਕ ਬਣ ਗਈ ਹੈਂ? ਚਾਚੀ ਤੇ ਉਹਦਾ ਇੰਜ ਸਾਥ ਦਿੰਦੀ ਸੀ ਤੇ ਨਾਲੇ ਮੇਰਾ ਘਰ ਵਾਲਾ ਤੇ ਉਹੋ ਜਿਹੀ ਸੱਸ, ਸਾਰੇ ਸਿਮਰਨ ਵਾਲੇ ਹੋ ਗਏ। ਦੱਸ, ਨੂੰਹ ਨਹੀਂ ਲੱਗਦੀ ਕੁਛ ਘਰ ਦੀ ਹੈਂ? ਅਕਸਰ ਮੈਂ ਵੀ ਤੇ ਇਸ ਘਰ ਦੀ ਮਾਲਕ ਹਾਂ। ਇਹ ਮਾਲਕ ਬਣਨਾ ਚਾਹੁੰਦੀ ਹੈ, ਇਹ ਸਭ ਕੁਛ ਲੱਗਦਾ ਆਪਣੇ ਨਾਂ ਕਰਾਉਣਾ ਚਾਹੁੰਦੀ ਹੈ, ਪਰ ਇਹ ਮੈਂ ਹੋਣ ਨਹੀਂ ਦੇਣਾ। ਕੋਈ ਗੱਲ ਨਹੀਂ, ਕੱਲ੍ਹ ਤੇ ਮੈਂ ਮਾਫੀ ਮੰਗ ਲਈ ਨਾ, ਪਰ ਹੁਣ ਆਪਣਾ ਹਿਸਾਬ ਲਾ ਲੈ। ਬਥੇਰਾ ਇਹਦੀਆਂ ਮੈਂ ਸਹਿ ਲਿਆ ਵਾ ਤੇ ਇਹਦੀ ਸੇਵਾ ਕਰ ਲਈ ਆ। ਹੁਣ ਤੇਰੀ ਖਾਤਰਦਾਰੀ ਨਾ ਮੈਂ ਕਰਾਂਗੀ ਚੰਗੀ ਤਰ੍ਹਾਂ। ਇਹੋ ਜਿਹਾ ਤੀਰ ਚਲਾਵਾਂਗੀ ਨਾ ਵਿੱਚੋਂ ਵਿੱਚੋਂ ਕਿ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ। ਕੋਈ ਗੱਲ ਨਹੀਂ ਸਿਮਰਨ, ਤੂੰ ਭਾਬੀ ਦਾ ਤਾਂ ਹਜੇ ਅਸਲੀ ਰੂਪ ਵੇਖਿਆ ਹੀ ਨਹੀਂਗਾ ਕਿ ਮੈਂ ਕੀ ਚੀਜ਼ ਆ। ਭਾਬੀ ਤੇਰੀ ਹੁਣ ਤੈਨੂੰ ਅਸਲੀ ਭਾਬੀ ਬਣ ਕੇ ਵਿਖਾਊਗੀ।
ਤੂੰ ਕੱਲ ਮਾਫੀ ਮੰਗਵਾਈ ਸੀ ਨਾ ਮੇਰੇ ਕੋਲ, ਮੈਂ ਵੀ ਤੇਰੀ ਨੱਕ ਦੀਆਂ ਲਕੀਰਾਂ ਨਾ ਨਾ ਕਢਾਈਆਂ ਤੇ ਫੇਰ ਕੀ ਜਾਣੇਂਗੀ ਤੂੰ ਕਿ ਮੈਂ ਕੀ ਚੀਜ਼ ਹੈਗੀ ਆ। ਕੱਲ ਨਾਲੇ ਮੰਮੀ ਗਏ ਸੀ ਨਾ ਸੂਟ ਦੇ ਬਹਾਨੇ ਮੈਨੂੰ ਬਾਹਰ ਲੈ ਕੇ, ਇਹ ਸਾਰੀ ਇਹਨਾਂ ਦਾ ਕੀਤਾ ਕਰਾਇਆ ਸੀ ਤੇ ਨਾਲ ਮੰਮੀ ਲਾ ਲਈ ਪਿੱਛੇ, ਇਹੋ ਜੀ ਮੇਰੀ ਸੱਸ ਵੀ ਉਹੋ ਜੀ ਜਿਹੜੀ ਚਾਚੀ ਪਿੱਛੇ ਲੱਗ ਗਈ ਤੇ ਚਾਚੀ ਨੇ ਤੇ ਆਪਣੀ ਚਾਲ ਚੱਲਤੀ, ਕੀ ਪਤਾ ਨਾਲ ਸਿਮਰਨ ਵੀ ਰਲੀ ਹੋਵੇ। ਲੱਗਦਾ ਤੇ ਮੈਨੂੰ ਇੰਝ ਹੀ ਆ। ਜੇ ਮੈਨੂੰ ਪਤਾ ਹੁੰਦਾ ਨਾ ਤੇ ਦਾਲ 'ਚ ਕੁਛ ਕਾਲਾ ਵਾ ਤੇ ਮੈਨੂੰ ਪਹਿਲੇ ਚੁਕੰਨੇ ਹੋ ਜਾਣਾ ਚਾਹੀਦਾ ਸੀ, ਪਰ ਮੈਨੂੰ ਕਿਉਂ ਨਹੀਂ ਪਤਾ ਲੱਗਾ ਕਿ ਜਦੋਂ ਮੈਨੂੰ ਮੰਮੀ ਮੈਨੂੰ ਬਾਹਰ ਲੈ ਕੇ ਗਏ ਸੀ। ਕੋਈ ਗੱਲ ਨਹੀਂ, ਹੁਣ ਤੇ ਇਹਨਾਂ ਨੂੰ ਮੈਂ ਵੇਖਾਂਗੀ, ਇੱਕ ਇੱਕ ਟੱਬਰ ਦੇ ਜੀ ਨੂੰ ਵੇਖਾਂਗੀ ਕਿ ਕਿੱਦਾਂ ਮੇਰੇ ਨਾਲ ਪਾਲਾ ਪਿਆ ਸੀ ਇਹਨਾਂ ਦਾ। ਹੈਂ, ਮੇਰੇ ਕੋਲ ਮਾਫੀਆਂ ਮੰਗਵਾਉਂਦੇ ਤੇ ਉਹ ਮੇਰਾ ਘਰ ਵਾਲਾ ਜਿਹੜਾ ਮੈਨੂੰ ਬਾਹਰ ਕੱਢਣ ਲੱਗਾ ਸੀ, ਮੈਂ ਤੇਰੇ ਪੇਕਿਆਂ ਨੂੰ ਬੁਲਾਨਾ। ਕਾਹਦੀ ਗੱਲੋਂ? ਮੇਰੇ ਪੇਕਿਆਂ ਨੂੰ ਕਾਹਦੀ ਗੱਲੋਂ ਬੁਲਾਉਣਾ ਹੈ? ਪੇਕੇ ਤਾਂ ਇਹਨੂੰ ਮੈਂ ਹੁਣ ਭਜਾਵਾਂਗੀ ਸਿਮਰਨ ਨੂੰ, ਜਿਹੜੀ ਪੇਕੇ ਬੈਠੀ ਹੋਈ ਆ। ਹੈਂ, ਮੈਂ ਤੇ ਆਪਣੇ ਸਹੁਰਿਆਂ ਘਰ ਬੈਠੀ ਨਾ, ਉਹ ਤੇ ਆਪਣੇ ਪੇਕਿਆਂ ਘਰ ਬੈਠੀ ਆ ਤੇ ਉਹ ਨੀ ਭਰਾ ਨੂੰ ਚੁੱਭਦੀ। ਹੈਂ, ਮੈਂ ਜ਼ਿਆਦਾ ਚੁੱਭ ਗਈ ਆ। ਹੈਂ, ਮੈਂ ਵਿਆਹ ਕੇ ਆਈ ਇਸ ਘਰ ਦੇ ਵਿੱਚ, ਇਸ ਘਰ ਦਾ ਕੰਮ ਵੀ ਕਰਦੀ ਆ, ਧਿਆਨ ਵੀ ਰੱਖਦੀ ਇਹਨਾਂ ਦਾ, ਤੇ ਫੇਰ ਮੈਨੂੰ ਮਾੜਾ ਬਣਾਉਂਦੇ ਨੇ। ਕੋਈ ਗੱਲ ਨਹੀਂ, ਤੁਹਾਨੂੰ ਤਾਂ ਮੈਂ ਵੇਖਾਂਗੀ, ਵੇਖੀ ਜਾਇਓ ਹੁਣ ਤੁਸੀਂ। ਇਹੋ ਜਿਹਾ ਤੀਰ ਚਲਾਵਾਂਗੀ ਨਾ ਕਿ ਕਿਸੇ ਨੂੰ ਨਜ਼ਰ ਵੀ ਨਾ ਆਊਗਾ। ਹੈਂ, ਨੂੰਹਾਂ ਦੇ ਲੱਭ ਜਾਂਦੀਆਂ ਤੇ ਧੀਆਂ ਦੇ ਕਿਉਂ ਨਹੀਂ ਲੱਭਦੀਆਂ? ਨੂੰਹਾਂ ਇਹ ਕੰਮ ਕਰਦੀਆਂ, ਉਹ ਕੰਮ ਕਰਦੀ, ਜਦੋਂ ਜਦੋਂ ਧੀਆਂ ਆ ਕੇ ਪੇਕੇ ਘਰ ਸਿਆਪੇ ਪਾਉਂਦੀਆਂ ਨੇ, ਉਹ ਤੇ ਸੱਸਾਂ ਨੂੰ ਲੱਭਦੀਆਂ ਨਹੀਂ। ਮਾਂ ਨੂੰ ਤਾਂ ਧੀ ਦੀ ਕੋਈ ਗਲਤੀ ਲੱਭੀ ਨਹੀਂ। ਹੈਂ ਜੀ, ਮੇਰੀ ਧੀ ਭੋਲੀ ਐ, ਕੋਈ ਗੱਲ ਨਹੀਂ ਕਰਦੀ। ਤੂੰ ਭੋਲੀ ਨਾ ਸਮਝ, ਇਹ ਵਿੱਚੋਂ ਗੋਲੀ ਆ, ਵਿੱਚੋਂ ਬੰਬ ਚਲਾਉਂਦੀ ਇਹੋ ਜਿਹੇ, ਜਿਹੜਾ ਬੰਬ ਮਾਰਦੀ ਨਾ ਪਤਾ ਨਹੀਂ ਲੱਗਦਾ। ਆਹੋ, ਇਹਨੂੰ ਤੇ ਹੁਣ ਮੈਂ ਵੇਖਾਂਗੀ। ਤੇ ਕੱਲ੍ਹ ਦਾ ਹੀ ਬੜਾ ਗੁੱਸਾ ਵਾ ਸਿਮਰਨ ਤੇ, ਤੇ ਨਾਲ ਇਹਨਾਂ ਦੇ ਟੱਬਰ ਤੇ, ਪਤਾ ਨਹੀਂ ਕਿਹੜੇ ਟੱਬਰ ਦੇ ਵਿੱਚ ਆ ਗਈ ਮੈਂ। ਤੇ ਚੱਜ ਦੀ ਜਗ੍ਹਾ ਮੇਰੇ ਪੇਕਿਆਂ ਨੇ ਵਿਆਹਿਆ ਹੁੰਦਾ ਤੇ ਮੈਂ ਇਹਨਾਂ ਦੇ ਲੜ ਲੱਗਣਾ ਹੀ ਨਹੀਂ ਸੀਗਾ। ਮੈਂ ਤੇ ਆਪਣੀ ਕਿਸਮਤ ਨੂੰ ਰੋਨੀ ਆ, ਸਿਰਫ ਘਰ ਦੇ ਕੰਮਾਂ ਜੋਗੀ ਰਹਿ ਗਈ ਹਾਂ। ਹੁਣ ਮੈਨੂੰ ਡਾਹਿਆ ਚੌਂਕੇ ਤੇ ਆ ਭੈਣ ਮਹਾਰਾਣੀ ਰੈਸਟ ਕਰਨ ਦਈ ਹੈ, ਤੇ ਮਾਤਾ ਨੂੰ ਬਸ ਘੁੰਮਣ ਫਿਰਨ ਤੋਂ ਸਿਵਾਏ ਕੋਈ ਕੰਮ ਹੀ ਨਹੀਂ ਹੈਗਾ। ਇੱਥੇ ਹੋਵਾਂ, ਉੱਥੇ ਹੋਵਾਂ। ਹੁਣ ਮੈਨੂੰ ਇਹੋ ਜਿਹਾ ਸੋਚਣਾ ਪੈਣਾ ਕਿ ਸਿਮਰਨ ਨੂੰ ਕੰਮ ਵੀ ਲਾਵਾਂ ਤੇ ਆਪਣੀ ਚਾਲਾਂ ਵੀ ਚੱਲਾਂ ਤੇ ਮੈਂ ਮਾੜੀ ਵੀ ਨਾ ਬਣਾ। ਕੋਈ ਗੱਲ ਨਹੀਂ, ਤੇ ਮੈਂ ਵੇਖਾਂਗੀ। ਪਹਿਲਾਂ ਤਾਂ ਨਾ ਇਹਨਾਂ ਕੋਲ ਆਪਣੀ ਵੀਡੀਓ ਕਟਾਵਾਂ ਜਿਹੜੀਆਂ ਮੇਰੀਆਂ ਰਿਕਾਰਡਿੰਗਾਂ ਕਰਦੇ ਫਿਰਦੇ ਨੇ, ਕਿਉਂਕਿ ਜੇ ਇਹਨਾਂ ਕੋਲ ਪ੍ਰੂਫ ਹੈਗਾ ਨਾ ਤੇ ਮੈਂ ਕੁਝ ਨਹੀਂ ਕਰ ਸਕਦੀ ਹੈਗੀ। ਇਹਨਾਂ ਨੇ ਤੇ ਮੇਰੇ ਪੇਕੇ ਦੱਸ ਦੇਣਾ ਹੈਗਾ ਵਾ। ਵੀਡੀਓ ਡਿਲੀਟ ਹੋਏਗੀ ਨਾ ਤੇ ਫੇਰ ਹੀ ਮੈਂ ਕੁਝ ਕਰਾਂਗੀ। ਓਨਾ ਚਿਰ ਮੈਂ ਇਹਨਾਂ ਦੇ ਅੱਗੇ ਪਿੱਛੇ ਤੁਰੀ ਫਿਰਾਂ ਤੇ ਇਹਨਾਂ ਨੂੰ ਯਕੀਨ ਦਿਵਾਵਾਂ ਕਿ ਮੈਂ ਚੰਗੀ ਹੈਗੀ ਆ।
ਮੈਂ ਇਹਨਾਂ ਨੂੰ ਚੰਗੇ ਵਤਾਵੇ ਕਰਦੀ ਆ, ਰਲ ਮਿਲ ਕੇ ਰਹਿੰਦੀ ਆ, ਫੇਰ ਹੀ ਇਹਨਾਂ ਨੂੰ ਯਕੀਨ ਹੋਣਾ ਵਾ, ਨਹੀਂ ਤੇ ਫੇਰ ਕਿੱਦਾਂ ਹੋਣਾ ਵਾ? ਕੁਝ ਇੰਜ ਦਾ ਕਰਾਂਗੀ ਨਾ ਤੇ ਫੇਰ ਹੀ ਗੱਲ ਬਣਨੀ ਆ। ਪਹਿਲਾਂ ਆਹ ਕੰਮ ਜ਼ਰੂਰ ਕਰਦੀ ਆ, ਵੀਡੀਓ ਡਿਲੀਟ ਕਰਾਉਣੀ ਆ। ਹਾਂ, ਆਹ ਕੰਮ ਮੈਨੂੰ ਕਰਨਾ ਹੀ ਪੈਣਾ।